ਹਾਂਜੀ ਸਾਥੀਓ, ਲਾਈਵ ਹੋਏ ਆ ਇਸ ਟਾਈਮ ਨਿਊਜ਼ 22 ਟੀਵੀ ਚੈਨਲ ਤੇ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ, ਜਿੱਥੇ ਅੱਜ ਜਲੰਧਰ ਦੇ ਵਿੱਚ ਇੱਕ ਬਹੁਤ ਵੱਡਾ ਬਸਪਾ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਬਸਪਾ ਦੇ ਤਾਮਿਲਨਾਡੂ ਸੂਬੇ ਦੇ ਪ੍ਰਧਾਨ ਕੇ ਆਰਮਸਟਰਾਂਗ ਦੀ ਹੱਤਿਆ ਦੇ ਵਿੱਚ ਸੋ ਬਸਪਾ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਆਰਮਸਟਰਾਂਗ, ਕੇ ਆਰਮਸਟਰਾਂਗ ਐਡਵੋਕੇਟ ਸਾਹਿਬ, ਜੋ ਤਾਮਿਲਨਾਡੂ ਦੇ ਸੂਬੇ ਦੇ ਪ੍ਰਧਾਨ ਸਨ ਬਸਪਾ ਦੇ, ਸੋ ਉਹਨਾਂ ਦੀ ਜਿਹੜੀ ਹੱਤਿਆ ਕਰਤੀ ਗਈ ਤਾਮਿਲਨਾਡੂ ਦੇ ਵਿੱਚ ਸੋ ਹਥਿਆਰਿਆਂ ਵੱਲੋਂ, ਸੋ ਉਸੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਜਿਹੜਾ ਪੰਜਾਬ ਦੀ ਜਿਹੜੀ ਬਸਪਾ ਸਰਦਾਰ ਜਸਵੀਰ ਸਿੰਘ ਗੜੀ ਸਿੰਘ ਪ੍ਰਧਾਨ ਸਾਹਿਬ, ਸੋ ਉਹਨਾਂ ਦੀ ਰਹਿਨਮਾਈ ਹੇਠ ਅਗਵਾਈ 'ਚ ਜਿਹੜਾ ਅੱਜ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ। ਸੋ ਮੈਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦਾ ਪਿਆ ਜਲੰਧਰ ਦੀਆਂ, ਬੂਟਾ ਮੰਡੀ ਦੀਆਂ, ਅੰਬੇਡਕਰ ਪਾਰਕ ਤੋਂ ਜਿਹੜਾ ਇੱਕ ਰੋਸ, ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਸ਼ੁਰੂ ਹੋਣ ਜਾ ਰਿਹਾ। ਸੋ ਤਸਵੀਰਾਂ ਮੈਂ ਤੁਹਾਨੂੰ ਸਾਂਝੀਆਂ ਲੱਗਾ ਕਰਨ ਇਸ ਟਾਈਮ ਜਲੰਧਰ ਤੋਂ, ਦੇਖ ਸਕਦੇ ਹੋ। ਸੋ ਵੀਡੀਓ ਨਾਲ ਦੀ ਨਾਲ ਚੱਲਦੀ ਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਵੀ ਸਾਡੇ ਵੀਰ ਨਾਲ ਜੁੜੇ ਨੇ। ਸੋ ਧੰਨਵਾਦ।
ਜਿਸ ਤਰ੍ਹਾਂ ਪੰਜਾਬ ਦੇ ਅੰਦਰ ਵੀ ਬਹੁਜਨ ਸਮਾਜ ਪਾਰਟੀ ਦੇ ਆਗੂ, ਚਾਹੇ ਉਹ ਜ਼ਿਲ੍ਹਿਆਂ ਦੇ ਪ੍ਰਧਾਨ ਨੇ, ਵਿਧਾਨ ਸਭਾ ਦੇ ਪ੍ਰਧਾਨ ਨੇ, ਸਟੇਟ ਦੇ ਆਗੂ ਨੇ, ਉਹ ਵੀ ਹਮੇਸ਼ਾ ਇਸੇ ਤਰ੍ਹਾਂ ਲੋਕਾਂ ਦੇ ਨਾਲ ਹੋ ਰਹੀਆਂ ਵਧੀਕੀਆਂ ਦੇ ਖਿਲਾਫ ਲੜਦੇ ਆ, ਲੋਕਾਂ ਦੀ, ਉਹਨਾਂ ਲੋਕਾਂ ਦੀ ਲੜਾਈ ਕਰਦੇ ਆ ਜਿਨ੍ਹਾਂ ਦੀ ਕਿਤੇ ਵੀ ਸਰਕਾਰੀ ਅਦਾਰੇ।
ਸੋ ਪੂਰੇ ਪੰਜਾਬ ਦੀ ਬਸਪਾ ਦੀ ਜਿਹੜੀ ਲੀਡਰਸ਼ਿਪ ਜਿਹੜੀ ਮੌਕੇ ਤੇ ਪਹੁੰਚੀ ਆ। ਸੋ ਤਸਵੀਰਾਂ ਤੁਹਾਨੂੰ ਦਿਖਾਣਾ, ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤੇ ਬਸਪਾ ਦੇ ਤਾਮਿਲਨਾਡੂ ਦੇ ਸੂਬਾ ਪ੍ਰਧਾਨ ਬਸਪਾ ਦੇ ਸੋ ਕੇ ਆਰਮਸਟਰਾਂਗ, ਸੋ ਉਹਨਾਂ ਦੀ ਜਿਹੜੀ ਹਥਿਆਰਾਂ ਵੱਲੋਂ ਜਿਹੜੀ ਹੱਤਿਆ ਕਰਤੀ ਗਈ ਤਾਮਿਲਨਾਡੂ ਦੇ ਵਿੱਚ, ਸੋ ਉਸ ਦੇ ਵਿਰੋਧ ਵਿੱਚ ਜਿਹੜਾ ਇੱਕ ਬਸਪਾ ਵੱਲੋਂ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਆਪਾਂ ਜਲੰਧਰ ਦੀਆਂ ਦਿਖਾ ਰਹੇ, ਦੇਖ ਸਕਦੇ ਹੋ ਬਹੁਤ ਵੱਡੀਆਂ ਤਸਵੀਰਾਂ। ਸੋ ਜਿਹੜਾ ਬਸਪਾ ਦੇ ਜਿਹੜੇ ਜੁਝਾਰੂ ਸਾਥੀ ਪਹੁੰਚੇ ਨੇ, ਸੋ ਪੂਰੀ ਪੰਜਾਬ ਦੀ ਲੀਡਰਸ਼ਿਪ ਪਹੁੰਚੀ ਆ ਬਸਪਾ ਦੀ ਸੋ ਜਲੰਧਰ ਦੇ ਵਿੱਚ। ਸੋ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਆਪਾਂ ਸਿੱਧੀਆਂ ਦਿਖਾ ਰਹੇ ਹਾਂ ਨਿਊਜ਼ 22 ਟੀਵੀ ਚੈਨਲ ਜਲੰਧਰ ਤੋਂ, ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਬੂਟਾ ਮੰਡੀ ਪਾਰਕ ਜਲੰਧਰ ਤੋਂ।
ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੀ ਅਸੈਂਬਲੀ 'ਚ ਮਾਮਲਾ ਉਠਾਇਆ ਕਿ ਜਿਹੜੇ ਲੋਕ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਜਿਹੜੇ ਲੋਕ ਪੁੱਠੇ ਸਿੱਧੇ ਬਿਆਨ ਦਿੰਦੇ ਆ, ਆਪਾਂ ਉਹਨਾਂ ਦੀ ਤਾਂ ਸੁਰੱਖਿਆ ਦੇ ਬੰਦੇ ਲਾਉਂਦੇ ਆ, ਪਰ ਜਿਹੜੇ ਲੋਕ ਦੇਸ਼ ਦੇ ਅੰਦਰ ਕਰੋੜਾਂ ਲੋਕਾਂ ਦੀ ਲੜਾਈ ਕਰਦੇ ਆ, ਉਹਨਾਂ ਦੀ ਸੁਰੱਖਿਆ ਦਾ ਕੋਈ ਵੀ ਪ੍ਰਬੰਧ ਪੰਜਾਬ ਦੇ ਅੰਦਰ, ਚਾਹੇ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਨੇ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਨੇ, ਬਹੁਜਨ ਸਮਾਜ ਪਾਰਟੀ ਦੇ ਜਨਰਲ ਸੈਕਟਰੀ ਸਾਹਿਬਾਨ ਨੇ, ਸੈਕਟਰੀ ਸਾਹਿਬਾਨ ਨੇ, ਜ਼ਿਲ੍ਹਿਆਂ ਦੇ ਪ੍ਰਧਾਨ ਨੇ, ਜਿਹੜੇ ਰੋਜ਼ ਲੋਕਾਂ ਦੀ ਲੜਾਈ ਕਰਦੇ ਆ, ਉਹਨਾਂ ਦੀ ਸੁਰੱਖਿਆ।
ਦਾ ਕੌਣ ਰਾਖਾ? ਤੇ ਅੱਜ ਸਾਡੇ ਉਹ ਸਾਥੀ ਜਿਹੜਾ ਬਹੁਤ ਉੱਤੇ ਦਾ ਮਹਿਬੂਬ ਐਡਵੋਕੇਟ ਸੀਗਾ ਔਰ ਲੰਬੇ ਸਮੇਂ ਤੋਂ ਤਮਿਲਨਾਡੂ ਬਹੁਜਨ ਸਮਾਜ ਪਾਰਟੀ ਦਾ ਪ੍ਰਧਾਨ ਸੀ, ਜਦ ਉਹਦੀ ਦਿਨ ਦਿਹਾੜੇ ਉਹਦੇ ਘਰ ਦੇ ਬਾਹਰ ਹੱਤਿਆ ਕੀਤੀ ਜਾ ਸਕਦੀ ਆ। ਅੱਜ ਪੰਜਾਬ ਦੇ ਹਾਲਾਤ ਵੀ ਜਿਹੜੇ ਉਹ ਜ਼ਿਆਦਾ ਵਧੀਆ ਨਹੀਂ, ਪੰਜਾਬ ਦੇ ਅੰਦਰ ਵੀ ਲਾਅ ਐਂਡ ਆਰਡਰ the problem ਹੈ, ਬਹੁਤ ਬੁਰਾ ਹਾਲ ਹੈ। ਅੱਜ ਅਸੀਂ ਇਸ ਰੋਸ ਮਾਰਚ ਰਾਹੀਂ ਜਿਹੜਾ ਉਹ ਅਗਾਂਹ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਅਜਿਹਾ ਕੋਈ ਜਿਹੜਾ ਭਾਣਾ ਪੰਜਾਬ ਦੇ ਅੰਦਰ ਨਾ ਵਾਪਰੇ। ਜਿਹੜੇ ਬਹੁਜਨ ਸਮਾਜ ਪਾਰਟੀ ਦੇ ਆਗੂ ਆ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਆ। ਔਰ ਮੈਂ ਅੱਜ ਦੇ ਪ੍ਰੋਗਰਾਮ ਦੇ ਅੰਦਰ ਮਾਨਯੋਗ ਸਰਦਾਰ ਜਸਵੀਰ ਸਿੰਘ ਗੋਗੀ ਦੀ ਅਗਵਾਈ ਦੇ ਅੰਦਰ ਔਰ ਸ਼੍ਰੀ ਮਨਜਿੰਦਰ ਕੁਮਾਰ ਜੀ ਐਡਵੋਕੇਟ, ਜਿਹੜੇ ਜਲੰਧਰ ਔਰ ਸ਼ੇਰਪੁਰ ਦੀ ਸਮੁੱਚੀ ਲੀਡਰਸ਼ਿਪ ਲੀਡ ਕਰਦੀ ਆ ਸਾਡੇ ਵੀਰਵਾਰ ਸ਼੍ਰੀ ਬਿੰਦਰ ਲਾਖਾ ਜੀ ਔਰ ਸਮੁੱਚੇ ਜਿਹੜੇ ਆਗੂ ਸਾਹਿਬਾਨ ਅੱਜ ਰੋਸ ਮਾਰਚ ਪਹੁੰਚੇ ਆ, ਅਗਲਾ ਪ੍ਰੋਗਰਾਮ ਦੇ ਪ੍ਰਧਾਨ ਜੀ ਤੁਹਾਨੂੰ ਦੇਣਗੇ। ਇਹ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਔਰ ਭੈਣ ਸ਼੍ਰੀ ਰਣਧੀਰ ਸਿੰਘ ਜੀ ਮੈਂਬਰ ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਅਗਵਾਈ ਦੇ ਅੰਦਰ ਕੀਤਾ ਗਿਆ। ਆਪਾਂ ਇੱਕ ਬੈਨਰ ਮਾਰਚ ਕਰਨਾ, ਉੱਤੋਂ ਸ੍ਰੀ ਗੁਰੂ ਰਵਿਦਾਸ ਚੌਂਕ ਤੱਕ ਜਾਣਾ, ਉੱਤੋਂ ਬਲਦੇਵ ਚੌਂਕ ਤੱਕ ਜਾਣਾ ਔਰ ਉੱਥੇ ਆਪਾਂ ਜਿਹੜਾ ਪੁਤਲਾ ਸਾੜ ਕੇ ਇਹ ਸਮਾਪਤੀ ਕਰਨੀ ਹੈ, ਤਾਂ ਜੋ ਲੋਕ ਅਗਾਹ ਹੋ ਸਕਣ। ਜਿਹੜੇ ਲੋਕ ਅੱਜ ਸਰਕਾਰ ਦੀਆਂ ਵਧੀਕੀਆਂ ਔਰ ਤਸ਼ੱਦਦ ਸਹਾ ਰਹੇ, ਉਹਨਾਂ ਨੂੰ ਸਾਡੀ ਬੇਨਤੀ ਆ ਕਿ ਆਓ ਮਹਾਂਪੁਰਸ਼ ਇਕੱਠੇ ਹੋ ਕੇ ਸਰਕਾਰਾਂ ਦੇ ਖਿਲਾਫ ਖੜੇ ਹੋਈਏ, ਤਾਂ ਜੋ ਸਾਡੇ ਜਿਹੜੇ ਹੱਕ ਉਹ ਮਿਲ ਸਕਣ। ਔਰ ਆਪਾਂ ਪਹਿਲਾਂ ਉੱਥੇ ਜਿਹੜੀ ਗੱਡੀ ਆ ਉਹ ਮਾਈਕ ਵਾਲੀ ਹੋਊਗੀ, ਉਹਦੇ ਪਿੱਛੇ ਬੈਨਰ ਦੇ ਨਾਲ ਸਾਥੀ ਚੱਲਣਗੇ ਔਰ ਲਗਾਤਾਰ ਆਪਾਂ ਜਿਹੜਾ ਰੋਸ ਮਾਰਚ ਦੀਆਂ ਲਾਈਨਾਂ ਦੇ ਅੰਦਰ ਚੱਲਣਾ, ਕਿਸੇ ਨੇ ਧੱਕਾ ਨਹੀਂ ਕਰਨਾ ਔਰ ਡਿਸਪਲਿਨ ਦੇ ਨਾਲ ਚੱਲਣਾ। ਕੋਈ ਐਂਬੂਲੈਂਸ ਹੈ ਜਾਂ ਕੋਈ ਗੱਡੀ ਜ਼ਰੂਰੀ ਨਾਲ ਆ ਕਿਸੇ ਦੀ ਬਾਈਕ ਆ, ਉਹਨੂੰ ਆਪਾਂ ਰਸਤਾ ਦੇਣਾ ਔਰ ਡਿਸਪਲਿਨ ਦੇ ਨਾਲ ਚੱਲਣਾ, ਆਪਾਂ ਜਿਹੜਾ ਦੇਣਾ ਔਰ ਅੱਧੀ ਸੜਕ ਤੇ ਚੱਲਣਾ। ਔਰ ਬਾਕੀ ਤੇ ਸਾਡੀ ਬੇਨਤੀ ਆ, ਕਿਉਂਕਿ ਹਮੇਸ਼ਾ ਜਦੋਂ ਅਸੀਂ ਕੰਮਾਂ 'ਚ ਫਸਦੇ ਹਾਂ, ਆਪਾਂ ਵੀ ਪਰੇਸ਼ਾਨ ਹੁੰਦੇ ਹਾਂ, ਔਰ ਅੱਧੀ ਸੜਕ ਤੇ ਆਪਾਂ ਚੱਲਣਾ। ਔਰ ਸਾਰਿਆਂ ਨੇ ਜਿਹੜਾ ਆਰਮਸਟਰੋਂਗ ਜਿਹੜਾ ਅਮਰ ਰਹੇ ਦੇ ਨਾਰੇ ਲਾਉਣੇ ਆ, ਬਹੁਜਨ ਸਮਾਜ ਪਾਰਟੀ ਜਿੰਦਾਬਾਦ ਦੇ ਨਾਰੇ ਲਾਉਣੇ ਆ ਔਰ ਉੱਥੋਂ ਦੇ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਕਰਨੀ ਹੈ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ ਅਗਾਹ ਕਰਨਾ ਕਿ ਪੰਜਾਬ ਦੇ ਆਗੂਆਂ ਜਿਨ੍ਹਾਂ ਨੂੰ ਇਹ ਨਜਾਇਜ਼ ਕੇਸਾਂ ਥੱਲੇ ਫਸਾਇਆ ਜਾ ਰਿਹਾ, ਉਹਨਾਂ ਤੇ ਵੀ ਜਿਹੜੇ ਹੱਥ ਸਾਡੇ ਬੱਸ ਆ ਗਈ ਆ। ਆਪਣੀ ਜਗ੍ਹਾ ਛੱਡ ਕੇ, ਮੇਰੀ ਬੇਨਤੀ ਆ, ਆਪਣੀ ਜਗ੍ਹਾ ਛੱਡ ਕੇ ਆਪਾਂ ਚੱਲਣਾ। ਹੁਣ ਇਹ ਪ੍ਰੋਗਰਾਮ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਜਲੰਧਰ ਤੋਂ ਦੇਖ ਸਕਦੇ ਹੋ, ਅੰਬੇਡਕਰ ਪਾਰਕ ਦੀਆਂ ਤਸਵੀਰਾਂ ਦੇਖ ਸਕਦੇ ਹੋ। ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ। ਸੋ ਤਾਮਿਲਨਾਡੂ ਦੇ ਸੂਬਾ ਪ੍ਰਧਾਨ ਬਸਪਾ ਦੇ ਜੋ ਉਹਨਾਂ ਦੀ ਹਤਿਆਰਿਆਂ ਵੱਲੋਂ ਜਿਹੜੀ ਹੱਤਿਆ ਕਰਤੀ ਗਈ, ਸੋ ਉਸ ਦੇ ਵਿਰੋਧ ਵਿੱਚ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਬਸਪਾ ਵੱਲੋਂ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਆਪਾਂ ਸਾਂਝੀਆਂ ਕਰਦੇ ਪਏ, ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਬਸਪਾ ਜਲੰਧਰ ਦੇ ਵਿੱਚ ਸੋ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ।
ਕਿਸੇ ਵੀ ਟ੍ਰੈਫਿਕ 'ਚ ਨਾ ਫਸਣ, ਉਹ ਵੀ ਆਪਣੇ ਘਰਾਂ ਤੇ ਆਪਣੇ ਸਮੇਂ ਤੇ ਪਹੁੰਚਣ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਜਿੱਦਾਂ ਡਿਸਪਲਿਨ ਦੇ ਵਿੱਚ ਕਿਹਾ ਆ, ਉਦਾਂ ਹੀ ਆਪਾਂ ਸਾਰਿਆਂ ਨੇ ਚੱਲਣਾ ਆ। ਤੇ ਕੇ ਆਰਮਸਟਰੋਂਗ ਅਮਰ ਰਹੇ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਜਲੰਧਰ ਦੀਆਂ ਸਾਂਝੀਆਂ ਕਰਦੇ ਪਏ ਆ। ਬਸਪਾ ਦੇ ਤਾਮਿਲਨਾਡੂ ਦੇ ਸੂਬੇ ਦੇ ਪ੍ਰਧਾਨ ਕੇ ਆਰਮਸਟਰਾਂਗ ਦੀ ਹੱਤਿਆ ਦੇ ਵਿਰੋਧ ਵਿੱਚ ਬਸਪਾ ਵੱਲੋਂ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ। ਸੋ ਹਤਿਆਰਿਆਂ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਜਾ ਰਹੀ ਆ। ਜਲੰਧਰ ਦੇ ਬਸਪਾ ਜੁਝਾਰੂ ਸਾਥੀਆਂ ਵੱਲੋਂ ਪੂਰੀ ਬਸਪਾ ਦੀ ਜਿਹੜੀ ਲੀਡਰਸ਼ਿਪ ਪੰਜਾਬ ਦੀ ਜਿਹੜੀ ਜਲੰਧਰ ਦੇ ਵਿੱਚ ਪਹੁੰਚੀ ਹੈ। ਸੋ ਤਸਵੀਰਾਂ ਤੁਹਾਨੂੰ ਆਪਾਂ ਸਾਂਝੀਆਂ ਕਰਦੇ ਪਏ, ਜਲੰਧਰ ਤੋਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਕੇ ਆਰਮਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ।
ਸੋ ਕਾਤਲਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਆ ਬਸਪਾ ਜਲੰਧਰ ਪੰਜਾਬ ਵੱਲੋਂ। ਸੋ ਦੇਖ ਸਕਦੇ ਹੋ। ਸੋ ਬਸਪਾ ਦੇ ਤਾਮਿਲਨਾਡੂ ਸੂਬੇ ਦੇ ਪ੍ਰਧਾਨ ਕੇ ਆਰਮਸਟਰਾਂਗ ਦੀ ਹੱਤਿਆ ਦੇ ਵਿਰੋਧ ਵਿੱਚ ਬਸਪਾ ਵੱਲੋਂ ਰੋਸ ਪ੍ਰਦਰਸ਼ਨ ਜਲੰਧਰ ਦੇ ਵਿੱਚ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਜਲੰਧਰ ਬੂਟਾ ਮੰਡੀ ਤੋਂ, ਅੰਬੇਡਕਰ ਪਾਰਕ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਤਾਮਿਲਨਾਡੂ ਸਰਕਾਰ ਮੁਰਦਾਬਾਦ। ਤਾਮਿਲਨਾਡੂ ਸਰਕਾਰ ਮੁਰਦਾਬਾਦ। ਆ ਜਾਓ ਯਾਰ, ਥੋੜਾ ਗੈਪ ਪਾ ਲਓ ਸਾਰੇ। ਹਾਂਜੀ।
ਹੈਲੋ ਬਈ, ਹਲਕਾ ਪ੍ਰਧਾਨ ਜੀ, ਉਹ ਮੈਂ ਫੜੋ ਇਹਨਾਂ ਕੋਲੋਂ, ਬੈਨਰ ਫੜੋ। ਇਹ ਹਲਕਾ ਪ੍ਰਧਾਨ, ਉਹ ਬੈਨਰ ਫੜੋ। ਪਿੱਛੇ ਹੋਈ ਸਰ, ਮੇਰੇ ਤੋਂ ਪਿੱਛੇ। ਬਾਈ, ਆ ਲੋਕਲ ਦਿਸ਼ਾ ਕਿੱਥੇ ਆ? ਉਹ ਫੜ ਉਹਨਾਂ ਕੋਲੋਂ, ਲੋਕਲ। ਇਹਨਾਂ ਨੂੰ ਭੇਜੋ ਪਿੱਛੇ ਸਾਰਿਆਂ ਨੂੰ। ਬਾਈ, ਜਿਹੜੇ ਲੋਕਲ ਸਾਥੀ ਮੂਹਰੇ, ਬਾਕੀ ਪਿੱਛੇ ਆਓ। ਮੇਰੇ ਤੋਂ ਪਿੱਛੇ। ਰਾਜਾ ਜੀ, ਚਲੋ ਪਿੱਛੇ। ਮੇਰੇ ਤੋਂ ਪਿੱਛੇ ਆਓ ਬਈ। ਇੱਕ ਮਿੰਟ ਚ। ਜ਼ਿਲ੍ਹਾ ਪ੍ਰਧਾਨ, ਚਲੋ। ਮੇਰੇ ਤੋਂ ਸਾਰਿਆਂ ਦੇ ਕਦਮ ਪਿੱਛੇ ਰਹਿਣੇ ਚਾਹੀਦੇ। ਮੇਰੀ ਬੇਨਤੀ ਸਮਝ। ਉਮੀਦਵਾਰ ਕਿੱਥੇ ਆ? ਉਮੀਦਵਾਰ ਮੇਰੇ ਤੋਂ ਮੂਹਰੇ ਆ। ਇਹਨੂੰ ਫੜਾਓ ਇੱਕ ਤਖਤੀ।
ਮੇਰੇ ਤੋਂ ਪਿੱਛੇ ਕਿਰਪਾ ਕਰਕੇ ਮੇਰੀ ਬੇਨਤੀ ਹੈ, ਔਰ ਤੁਹਾਡਾ ਜਿਹੜਾ ਕਾਫਲਾ ਆ, ਦੋ ਹੱਥ ਵਿਚਾਲੇ ਪਾਓ, ਜਿੱਦਾਂ ਪੀਟੀ ਵਾਲੇ ਪਾਉਂਦੇ ਹੁੰਦੇ ਆ। ਦੋ ਹੱਥ ਵਿਚਾਲੇ ਪਾਓ ਆਪਣੇ ਮੋਹਰਲੇ ਤੋਂ, ਲੰਬੇ ਹੱਥ ਕਰੋ, ਇੰਨਾ ਫਾਸਲਾ ਹੋਣਾ ਚਾਹੀਦਾ। ਪਾਓ ਫਾਸਲਾ ਇੱਕ ਦੂਜੇ ਦੇ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਜਲੰਧਰ ਤੋਂ। ਤਸਵੀਰਾਂ ਦੇਖ ਸਕਦੇ ਹੋ, ਬਸਪਾ ਦੇ ਤਾਮਿਲਨਾਡੂ ਸੂਬੇ ਦੇ ਪ੍ਰਧਾਨ ਕੇ ਆਰ ਆਰਮਸਟਰਾਂਗ ਦੀ ਹੱਤਿਆ ਦੇ ਵਿਰੋਧ 'ਚ ਬਸਪਾ ਵੱਲੋਂ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਬਸਪਾ ਵੱਲੋਂ ਸੋ ਹਤਿਆਰਿਆਂ ਨੂੰ ਫਾਂਸੀ ਦੇਣ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ। ਸੂਬਾ ਪੰਜਾਬ ਦੇ ਪ੍ਰਧਾਨ ਸਾਹਿਬ ਜਸਵੀਰ ਸਿੰਘ ਗੜ੍ਹੀ ਸਾਹਿਬ, ਸੋ ਸ਼ਾਹ, ਉਹਨਾਂ ਦੇ ਨਾਲ ਨਛੱਤਰਪਾਲ ਐਮਐਲਏ ਜੀ ਜੋ ਨਵਾਂ ਸ਼ਹਿਰ, ਸੋ ਬਹੁਤ ਪੂਰੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਇੱਥੇ ਜਲੰਧਰ ਦੇ ਵਿੱਚ ਪਹੁੰਚੀ ਆ। ਸੋ ਵਿਰੋਧ ਪ੍ਰਦਰਸ਼ਨ ਇਹ ਕੀਤਾ ਜਾ ਰਿਹਾ ਸੋ ਸਰਕਾਰ ਦੇ ਖਿਲਾਫ, ਤਾਮਿਲਨਾਡੂ ਦੀ ਸਰਕਾਰ ਦੇ ਖਿਲਾਫ। ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਕੇ ਆਰਮਸਟਰਾਂਗ ਦੇ ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇ ਆਰਮਸਟਰਾਂਗ ਨੂੰ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਤੁਹਾਡਾ ਕਦਮ, ਤੁਹਾਡਾ ਹਰ ਕਦਮ ਬਹੁਤ ਸਲੋ, ਹਲਕੇ ਹੌਲੀ ਚੱਲਣਾ ਹੈ। ਆ ਲਓ, ਬਰਿੰਦਰ ਜੀ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰਦੇ ਪਏ ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਰੋਸ ਪ੍ਰਦਰਸ਼ਨ, ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਬਸਪਾ ਵੱਲੋਂ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ ਜਲੰਧਰ ਤੋਂ।
ਆਰਮਸਟਰਾਂਗ ਦੇ ਕਾਤਲਾਂ ਨੂੰ ਫਾਂਸੀ ਦਿਓ। ਤਾਮਿਲਨਾਡੂ ਸਰਕਾਰ ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸਾਰੇ ਸਤਿਕਾਰ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਅੱਧੀ ਸੜਕ ਇੱਧਰਲੇ ਪਾਸੇ ਸਾਈਡ ਤੇ ਖਾਲੀ ਕਰ ਦਈਏ, ਕਿਉਂਕਿ ਜਿਹੜੇ ਟ੍ਰੈਫਿਕ 'ਚ ਫਸੇ ਆ ਬੰਦੇ ਗਰਮੀ 'ਚ, ਉਹ ਵੀ ਸਾਰੇ ਆਪਣੇ ਸਾਥੀ ਆ, ਤਾਂ ਕਿ ਟ੍ਰੈਫਿਕ ਨਿਕਲ ਸਕੇ। ਤੇ ਆਪਾਂ ਸੜਕ ਦੇ ਆ ਜਿਹੜੀ ਪੱਟੀ ਆ ਚਿੱਟੀ ਚਿੱਟੀ ਪੱਟੀ ਦੇ ਇੱਧਰ ਨੂੰ ਆ ਜਾਈਏ ਆਪਾਂ, ਕਿਉਂਕਿ ਆਪਣਾ ਜਿਹੜਾ ਸਾਰਾ ਰੋਹ ਆ ਉਹ ਤਾਮਿਲਨਾਡੂ ਸਰਕਾਰ, ਕਿਉਂਕਿ ਇੱਕ ਤਰ੍ਹਾਂ ਅਸੀਂ ਸੋਚਦੇ ਹਾਂ ਵੀ ਇੱਕ ਸਾਜ਼ਿਸ਼ਨ ਹੱਤਿਆ ਕੀਤੀ ਗਈ ਆ ਸਾਡੇ ਆਗੂ ਦੀ, ਔਰ ਇੱਥੇ ਦੀ ਜਿਹੜੀ ਜਿਸ ਤਰ੍ਹਾਂ ਡਾਕਟਰ ਸਾਹਿਬ ਨਛੱਤਰਪਾਲ ਜੀ ਸਾਡੇ ਐਮਐਲਏ, ਉਹਨਾਂ ਨੇ ਦੱਸਿਆ ਵੀ ਪੰਜਾਬ ਦੀ ਸਰਕਾਰ ਦੀ ਵੀ ਹਮੇਸ਼ਾ ਅਣਗਹਿਲੀ ਰਹੀ ਆ। ਬਸਪਾ ਦੇ ਜਿਹੜੇ ਆਗੂ ਆ, ਬਸਪਾ ਦੇ ਪ੍ਰਧਾਨ ਸਮੁੱਚੀ ਜਿਹੜੇ ਉਹਨਾਂ ਦੇ ਲੀਡਰ ਸਾਹਿਬਾਨ ਆ, ਵੀ ਉਹਨਾਂ ਦੀ ਸੁਰੱਖਿਆ ਦੇ ਵਿੱਚ ਵੀ ਜਿਹੜੇ ਰੋਜ਼ ਲੱਖਾਂ ਲੋਕਾਂ ਲੜਾਈ ਲੜਦੇ, ਉਹਨਾਂ ਦੇ ਪ੍ਰਤੀ ਵੀ ਜਿਹੜੀ ਕੁਤਾਹੀ ਰਹੀ ਆ, ਤੇ ਉਹ ਸੂਬੇ ਦੀ ਸਰਕਾਰ ਤੇ ਤਾਮਿਲਨਾਡੂ ਦੀ ਸਰਕਾਰ, ਉਹਨਾਂ ਦੀ ਜਿਹੜੀ ਬਸਪਾ ਦੇ ਆਗੂਆਂ ਦੇ ਪ੍ਰਤੀ ਜਿਹੜਾ ਗੈਰ ਜ਼ਿੰਮੇਵਾਰਾਨਾ ਰਵੱਈਆ ਆ, ਉਹਦੇ ਖਿਲਾਫ ਅੱਜ ਦਾ ਆਪਣਾ ਰੋਹ ਆ। ਇਸ ਕਰਕੇ ਆਮ ਲੋਕਾਂ ਦਾ ਜਿਹੜਾ ਟ੍ਰੈਫਿਕ ਆ ਚੱਲਦਾ ਆ, ਆਪਾਂ ਕੋਆਪਰੇਟ ਕਰਨਾ ਪ੍ਰਸ਼ਾਸਨ ਨਾਲ ਵੀ ਜਿਹੜੇ ਟ੍ਰੈਫਿਕ ਦਾ ਪ੍ਰਬੰਧ ਕਰ ਰਹੇ ਆ, ਤੇ ਆਪਣਾ ਜਿਹੜਾ ਰੋਹ ਆ ਤਾਮਿਲਨਾਡੂ ਸਰਕਾਰ।
ਸੋ ਰੋਸ ਪ੍ਰਦਰਸ਼ਨ ਬਹੁਤ ਵੱਡਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ ਬਸਪਾ ਵੱਲੋਂ। ਸੋ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਜਲੰਧਰ ਦੀਆਂ ਤਸਵੀਰਾਂ, ਮੌਕੇ ਦੀਆਂ ਤਸਵੀਰਾਂ।
ਸਾਂਝ ਆ ਦੱਸਣਾ ਵੀ ਅਸੀਂ ਪੂਰਾ ਦੇਸ਼ ਉਹਨਾਂ ਦੇ ਨਾਲ ਖੜਾ ਆ। ਇਸ ਮੁੱਦੇ ਤੇ ਜਿਹੜਾ ਅੱਜ ਦਾ ਅਸੀਂ ਇਹ ਜਿਹੜਾ ਰੋਸ ਮੁਜ਼ਾਹਰਾ ਕਰ ਰਹੇ ਆ।
ਕੇ ਆਰਮਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ।
ਸੋ ਫਾਂਸੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ ਸੂਬਾ ਪੰਜਾਬ ਬਸਪਾ ਦੇ ਵਰਕਰਾਂ ਵੱਲੋਂ, ਦੇਖ ਸਕਦੇ ਹੋ।
ਫਾਂਸੀ ਦਿਓ।
ਸੋ ਰੋਸ ਪ੍ਰਦਰਸ਼ਨ।
ਜਿੰਦਾਬਾਦ।
ਸੋ ਜਲੰਧਰ ਦੇ ਵਿੱਚ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਪਾਰਟੀ ਜਿੰਦਾਬਾਦ। ਨਿਕੰਮੀ ਤਾਮਿਲਨਾਡੂ ਸਰਕਾਰ ਮੁਰਦਾਬਾਦ। ਨਿਕੰਮੀ ਤਾਮਿਲਨਾਡੂ ਸਰਕਾਰ ਮੁਰਦਾਬਾਦ। ਨਿਕੰਮੀ ਤਾਮਿਲਨਾਡੂ ਸਰਕਾਰ ਮੁਰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਕੇ ਆਰਮਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਕੇ ਆਰਮਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। जो हमसे टकराएगा, जो हमसे टकराएगा।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਬਸਪਾ ਦੇ ਤਾਮਿਲਨਾਡੂ ਸੂਬੇ ਦੇ ਪ੍ਰਧਾਨ ਕੇ ਆਰਮਸਟਰਾਂਗ ਦੀ ਹੱਤਿਆ ਦੇ ਵਿਰੋਧ ਵਿੱਚ ਬਸਪਾ ਵੱਲੋਂ ਬਹੁਤ ਵੱਡਾ ਰੋਸ ਪ੍ਰਦਰਸ਼ਨ ਜਲੰਧਰ ਦੇ ਵਿੱਚ। ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ।
ਬਦਲ ਦਿਓ।
ਬਸਪਾ ਵੱਲੋਂ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜਲੰਧਰ ਦੇ ਵਿੱਚ।
ਬਦਲ ਦਿਓ। जो हमसे टकराएगा, जो हमसे टकराएगा। ਕੇ ਆਰਮਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ। ਕੇ ਆਰਮਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ। ਕੇ ਆਰਮਸਟਰੋਂਗ ਦੇ ਕਾਤਲਾਂ ਨੂੰ ਫਾਂਸੀ ਦਿਓ। ਨਿਕੰਮੀ ਤਾਮਿਲਨਾਡੂ ਸਰਕਾਰ ਮੁਰਦਾਬਾਦ। ਨਿਕੰਮੀ ਤਾਮਿਲਨਾਡੂ ਸਰਕਾਰ ਮੁਰਦਾਬਾਦ।